ਬੀਤੇ ਕੱਲ ਗੁਰਦਾਸਪੁਰ ਵਿਖੇ ਗन्ने ਦੀ ਬਗੈਰ ਰਾਸ਼ੀ ਨਾ ਮਿਲਣ ਕਰਕੇ ਲੋਕ ਭਲਾਈ ਇਨਸਾਫ ਵੈਲਫੇਅਰ ਅਤੇ ਵੱਲੋਂ ਡੀਸੀ ਗੁਰਦਾਸਪੁਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਕਲਬਾ ਕਰਦੇ ਕਿਸਾਨ ਆਗੂ ਹਰਦੇਵ ਸਿੰਘ ਚਿੱਟੀ ਨੇ ਕਿਹਾ ਕਿ ਸੀਜ਼ਨ 2024-25 ਦੌਰਾਨ ਵੇਚੇ ਗਨੇ ਦੀ ਬਗੈਰ ਰਾਸ਼ੀ ਲੈਣ ਸਬੰਧੀ ਮਾਨਯੋਗ ਚੀਫ ਸਕੱਟਰੀ ਪੰਜਾਬ ਨੋ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਰਾਈ ਮੰਗ ਪੱਤਰ ਸੌਂਪਿਆ ਗਿਆ ਹੈ ਉਹਨਾਂ ਨੇ ਕਿਹਾ ਕਿ ਸਾਡੇ ਪੰਜਾਬ ਦੇ ਕਿਸਾਨਾਂ ਵੱਲੋਂ ਸੀਜ਼ਨ 2024-25 ਦੌਰਾਨ ਜੋ ਗੰਨਾ ਸਹਿਕਾਰੀ ਮਿਲਾਂ ਨੂੰ ਵੇਚਿਆ ਗਿਆ ਸੀ ਉਹ ਅਜੇ ਤੱਕ ਬਖੈਰ ਅਸੀ ਰਹਿ ਗਈ ਸੀ ਜਿਸ ਕਰਕੇ ਸਾਡੇ ਕਿਸਾਨ ਪੈਸੇ ਕੋ ਖ ਬਹੁਤ ਤੰਗ ਪ੍ਰੇਸ਼ਾਨ ਹੋ ਕੇ ਬੈਠੇ ਹਨ ਕਿਸਾਨ ਹੁਣ ਆਪਣੇ ਗੰਨੇ ਦੀ ਲਾਭ ਸੰਭਾਲ ਵਾਸਤੇ ਖਾਦ ਦਵਾਈਆਂ ਆਦੀ ਲੈਣ ਤੋਂ ਵੀ ਅਸਮਰਥ ਹੋਏ ਬੈਠੇ ਹਨ ਸਾਡੇ ਪੰਜਾਬ ਦੇ ਕਿਸਾਨਾਂ ਵੱਲੋਂ ਸੀਜ਼ਨ 2024-25 ਦੌਰਾਨ ਸਰਕਾਰੀ ਮਿਲਨ ਨੂੰ ਗੰਨਾ ਵੇਚਿਆ ਗਿਆ ਸੀ ਜਿਸ ਦੀ કુલ ਰਕਮ ਹੈ 198 ਕਰੋੜ 88 ਲੱਖ 72 ਸੀ ਉਹਨਾਂ ਨੇ ਕਿਹਾ ਜੇਕਰ ਪੰਜਾਬ ਸਰਕਾਰ ਕਿਸਾਨਾਂ ਦੇ ਗੰਨੇ ਬਕਾਇਆ ਨਹੀਂ ਦਿੰਦੀ ਤਾਂ ਵਿੱਚੇ ਸਮੇਂ ਦੇ ਲਈ 슈ਗਰ ਮਿਲ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਵਰਤ ਕੇ ਕੀਤਾ ਜਾਵੇਗਾ ਸਭ ਤੋਂ ਪਹਿਲਾਂ ਆਪਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਆਵਾਜ਼ ਸੁੱਤੀ ਹੋਈ ਸਰਕਾਰ ਤੱਕ ਤੇ ਆਵਾਮ ਜਨਤਾ ਤੱਕ ਸਾਡੀ ਗੱਲ ਪਹੁੰਚਾਉਣੀ ਹੈ ਅਸੀਂ ਅੱਜ ਆਪਜੀ ਦੇ ਚੈਨਲ ਨਾਲ ਹੀ ਇਹ ਦੱਸਣਾ ਚਾਹੁੰਦੇ ਆ ਕਿ ਭਗਵੰਤ ਮਾਨ ਸਰਕਾਰ ਜਦੋਂ ਸਤਾ ਦੇ ਵਿੱਚ ਆਈ ਸੀ ਉਦੋਂ ਕਹਿੰਦੇ ਸੀ ਕਿ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਨਵਾਂ ਕੰਮ ਲੈ ਕੇ ਆਵਾਂਗੇ ਬਦਲਾਅ ਕਰਾਂਗੇ ਪਰ ਬਦਲਾਅ ਇਹ ਨਾ ਕੀਤਾ ਇਹਨਾਂ ਨੇ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਕਿਸ਼ਤਾਂ 'ਚ ਮਈ ਜੂਨ ਜੁਲਾਈ 'ਚ ਕਿਸ਼ਤਾਂ ਬੰਦਦੀਆਂ ਸੀ ਉਹਦੇ ਹਿਸਾਬ ਨਾਲ ਪੇਮੈਂਟਾਂ ਦਿੰਦੀਆਂ ਸੀ ਅੱਜ ਭਗਵੰਤ ਮਾਨ ਸਰਕਾਰ ਸੁੱਤੀ ਪਈ ਆ ਜਿਹਦੇ ਤੇ ਗੰਨੇ ਦੀ ਪੇਮੈਂਟ ਜਿਹੜੀ ਆ ਸਾਡੀ ਸਰਕਾਰ ਵੱਲ ਬਕਾਇਆ ਪਈ ਆ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਹਿਕਾਰੀ ਮਿਲਾਂ ਦੀ ਪੇਮੈਂਟ ਜਿਹੜੀ ਆ ਉਹ 198 ਕਰੋੜ 88 ਲੱਖ 72 ਹਜ਼ਾਰ ਰੁਪਿਆ ਜਿਹੜੀ ਰਾਸ਼ੀ ਹੈ ਸਹਿਕਾਰੀ ਮਿਲਾਂ ਦੀ ਬਕਾਇਆ ਵਾ ਤੇ ਭਗਵੰਤ ਮਾਨ ਸਰਕਾਰ ਸੁੱਤੀ ਪਈ ਆ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਨਿੱਜੀ ਮਿਲਾਂ ਦੀ ਬਕਾਇਆ ਰਾਸ਼ੀ ਸਰਕਾਰ ਨੇ ਦੇਣੀ ਆ ਸਬਸਿਡੀ ਦੇ ਰੂਪ ਚ 650 ਪੈਸੇ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਉਹ 122 ਕਰੋੜ ਰੁਪਏ ਆ ਮੈਂ ਆਪ ਜੀ ਦੇ ਚੈਨਲ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਪਿਛਲੇ ਮਹੀਨੇ ਜੂਨ ਦੇ ਵਿੱਚ 62 ਕਰੋੜ ਦਾ ਸਰਕਾਰ ਨੇ ਰੌਲਾ ਪਾਇਆ ਕਿ 62 ਕਰੋੜ ਦਾ ਚੈੱਕ ਇਹਨਾਂ ਦਾ ਪਾਸ ਹੋ ਗਿਆ ਤੇ ਨਾਲ ਦੀ ਨਾਲ ਅਗਲੀ ਪੇਮੈਂਟ ਵੀ ਕਰਾਂਗੇ ਜਿਹੜਾ 62 ਕਰੋੜ ਰੁਪਈਆ ਖਜ਼ਾਨੇ 'ਚ ਗਿਆ ਉਹਨੂੰ ਕਟਵੱਟ ਕਰਕੇ 50 ਕਰੋੜ ਰੁਪਈਆ ਦਿੱਤਾ ਹੈ ਜਿਹਦੇ ਵਿੱਚ ਅੱਜ ਪੰਜਾਬ ਦੇ ਵਿੱਚ ਸਹਿਕਾਰੀ ਮਿਲਾਂ ਦੀ ਜੇ ਇਕੱਲੀ-ਕੱਲੀ ਦੀ ਗੱਲ ਕਰਾਂ ਲੰਬੀ ਚੱਲੇਗੀ ਔਰ ਸ਼ੂਗਰ ਮਿਲ ਪੁਨਿਆੜ ਦੀ ਜੇ ਮੈਂ ਗੱਲ ਕਰਾਂ ਤਾਂ ਸ਼ੂਗਰ ਮਿਲ ਪੁਨਿਆੜ ਗੁਰਦਾਸਪੁਰ ਦੇ ਵਿੱਚ 34 ਕਰੋੜ 99 ਲੱਖ ਰੁਪਈਆ ਜਿਹੜਾ ਉਹ ਅਜੇ ਬਕਾਇਆ ਪਿਆ ਹੈ ਇਸੇ ਤਰ੍ਹਾਂ ਜੇ ਮੈਂ ਅਜਨਾਲੇ ਦੀ ਗੱਲ ਕਰਾਂ ਤੇ 21 ਕਰੋੜ 61 ਲੱਖ 61 ਲੱਖ 41000 ਰੁਪਇਆ ਉਹਨਾਂ ਦਾ ਪਿਆ ਹੈ ਜੇ ਨਕੋਦਰ ਦੀ ਗੱਲ ਕਰਾਂ ਤੇ 19 ਲੱਖ 19 ਕਰੋੜ 86 ਲੱਖ 76000 ਉਹਨਾਂ ਦਾ ਪਿਆ ਹੈ ਭੋਗਪੁਰ ਦੀ ਗੱਲ ਕਰਾਂ ਤੇ 15 ਕਰੋੜ 66 ਲੱਖ 35000 ਰੁਪਇਆ ਉਸ ਮਿਲਦਾ ਬਕਾਇਆ ਪਿਆ ਔਰ ਸੂਗਰ ਮਿਲ ਵਟਾਲਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਉਹਦੀ ਮੈਂ ਗੱਲ ਕਰਾਂ 32 ਕਰੋੜ 51 ਲੱਖ 33000 ਰੁਪਇਆ ਉਹਦਾ ਵੀ ਹਜੇ ਬਕਾਇਆ ਪਿਆ ਇਸੇ ਤਰ੍ਹਾਂ ਜੇ ਮੈਂ ਥੋੜਾ ਪਿੱਛੇ ਚੱਲਾਂ ਤੇ ਜਿਹੜੀਆਂ ਦੂਸਰੀਆਂ ਦੋ ਮਿੱਲਾਂ ਰਹਿ ਗਈਆਂ ਨੇ ਚਾਰ ਮਿੱਲਾਂ ਰਹਿ ਗਈਆਂ ਨੇ ਫਾਜ਼ਲਕਾ ਦਾ 19 ਕਰੋੜ ਹੈ ਫਾਜ਼ਲਕਾ ਦਾ 19 ਕਰੋੜ 22 ਲੱਖ ਹੈ ਮਰਿੰਡਾ ਮਿਲ ਦਾ 18 ਕਰੋੜ 69 ਲੱਖ ਰੁਪਈਆ ਵਾ ਬੁੱਡੇਵਾਲ ਮਿਲ ਦਾ 15 ਕਰੋੜ 33 ਲੱਖ ਰੁਪਈਆ ਵਾ ਤੇ ਜੇ ਮੈਂ ਗੱਲ ਕਰਾਂ ਨਵਾਂ ਸ਼ਹਿਰ ਮਿਲ ਦੀ 20 ਕਰੋੜ 99 ਲੱਖ ਰੁਪਇਆ 21 ਕਰੋੜ ਰੁਪਇਆ ਉਹਦਾ ਵੀ ਰਹਿ ਰਿਹਾ ਹੈ ਉਹ ਸਹਿਕਾਰੀ ਮਿੱਲਾਂ ਦੇ ਨਾਲ-ਨਾਲ ਪ੍ਰਾਈਵੇਟ ਮਿੱਲਾਂ ਵੱਲੋਂ ਜਿਹੜਾ ਸਰਕਾਰ ਨੇ 61 ਰੁਪਏ 50 ਪੈਸੇ ਦੇ ਹਿਸਾਬ ਨਾਲ ਪੈਸਾ ਦੇਣਾ 122 ਕਰੋੜ ਰੁਪਇਆ ਅਜੇ ਰਹਿਦਾ ਅਸੀਂ ਭਗਵੰਤ ਮਾਨ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਲੋਕਾਂ ਦਾ ਧਿਆਨ ਦੂਜੇ ਪਾਸੇ ਕਰਕੇ ਯੁੱਧ ਨਸਿਆਂ ਵਿਰੋਧ ਵਾਲੇ ਪਾਸੇ ਕਰਕੇ ਇੱਕ ਦੂਜਿਆਂ ਤੇ ਪਰਚੇ ਕਰਾ ਕੇ ਝੂਠੀਆਂ ਸੱਚੀਆਂ ਰਿਪੋਰਟਾਂ ਦੇ ਕੇ ਸਾਰਾ ਕੁਝ ਕਰਕੇ ਲੋਕਾਂ ਦਾ ਧਿਆਨ ਭਟਕਾ ਰਹੇ ਆ ਔਰ ਅੱਜ ਕਿਸਾਨ ਮੰਗ ਪੱਤਰ ਦੇਣ ਆਏ ਆ ਕਿਸਾਨ ਯੂਨੀਅਨ ਦੇ ਸਾਰੇ ਆਗੂ ਆਏ ਨੇ ਮੈਂ ਮਾਨ ਸਰਕਾਰ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਅਸੀਂ ਸਿਰਫ ਤੇ ਸਿਰਫ 12 ਤੋਂ 14 ਦਿਨ ਦਾ ਟਾਈਮ ਦੇਾਂਗੇ ਜੇ 12 ਤੋਂ 14 ਦਿਨ ਦੇ ਵਿੱਚ ਵਿੱਚ ਸਾਡੀ ਪੇਮੈਂਟ ਨਾ ਕੀਤੀ ਔਰ ਅਗਸਤ ਦੀ 1-2 ਤਰੀਕ ਨੂੰ ਸ਼ੂਗਰ ਮਿਲ ਪੁਨਿਆੜ ਦੇ ਅੱਗੇ ਧਰਨਾ ਲਾਵਾਂਗੇ ਜਿਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ ਜ਼ਿਲ੍ਹਾ ਪ੍ਰਸ਼ਾਸਨ ਦੀ ਤੇ ਸ਼ੂਗਰ ਫੈਕਟ ਐਮ ਡੀ ਦੀ ਹੋਵੇਗੀ ਜੇ ਕੋਈ ਰਾਹਹੀ ਰੋਥੇ ਤੰਗ ਹੁੰਦਾ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਭਗਵੰਤ ਮਾਨ ਸਰਕਾਰ ਦੀ ਹੋਵੇਗੀ ਅੱਜ ਜੋ ਮੰਗ ਪੱਤਰ ਦਿੱਤਾ ਜਾ ਰਿਹਾ ਇਹ ਪੰਜਾਬ ਸਰਕਾਰ ਦੇ ਜਿਹੜੇ ਸਰਕਾਰੀ ਮਿਲਾਂ ਨੇ ਉਹਨਾਂ ਦਾ ਵਕਾਇਆ ਰਾਸ਼ੀ ਦੇ ਵਿਰੋਧ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ ਕਿਉਂਕਿ ਅੱਜ ਜਿਹੜੇ ਕਿਸਾਨ ਨੇ ਮਨ ਫਾਈਨੈਂਸ਼ੀਅਲ ਹਾਲਤ ਦੇਖੀ ਜਾਏ ਤੇ ਬਹੁਤ ਨਾਜ਼ੁਕ ਬਣੀ ਹੋਈ ਹੈ ਕਿਉਂਕਿ ਗੰਨੇ ਦੀ ਫਸਲ ਇੱਕ ਕੈਸ਼ ਕ੍ਰੋਪ ਹੋਣੀ ਚਾਹੀਦੀ ਹੈ ਜਿਹੜੀ ਇੱਕ ਸਾਲ ਬਾਅਦ ਆਂਦੀ ਆ ਕਿ ਜਿਹੜੀ ਜਿਹਦੇ ਵਿੱਚ ਜ਼ਿਮੀਂਦਾਰਾਂ ਨੇ ਆਪਣੇ ਠੇਕੇ ਦੇਣੇ ਆ ਆਪਣੇ ਜ਼ਮੀਨਾਂ ਦੇ ਉੱਤੇ ਫਸਲ ਤੇ ਖਰਚਾ ਕਰਨਾ ਉਹ ਸਾਲ ਇੱਕ ਖਰਚਾ ਕਰਨ ਤੋਂ ਬਾਅਦ ਮਿਲਾਂ ਨੂੰ ਅਸੀਂ ਫਸਲ ਦੇਤੀ ਹੋਈ ਆ ਕਿ ਜਿਹੜੀ ਅੱਜ 6 ਤੋਂ 7 ਮਹੀਨੇ ਹੋ ਗਿਆ ਸਾਡੀਆਂ ਪੇਮੈਂਟਾਂ ਨਹੀਂ ਮਿਲ ਰਹੀਆਂ ਔਰ ਅਸੀਂ ਬੈਂਕ ਦੀਆਂ ਲਿਮਟਾਂ ਭਰ-ਪਰ ਵਿਆਜ ਭਰ-ਪਰ ਉਹ ਬੈਂਕਾਂ ਨੂੰ ਦੇ ਰਿਆਂ ਆਪਣੇ ਬੱਚੇ ਪੜਾਣੇ ਆਗੇ ਫਸਲ ਤੇ ਖਰਚਾ ਕਰਨਾ ਇਹ ਕਿਵੇਂ ਕੀਤਾ ਜਾਵੇ ਕਿਸਾਨ ਅੱਜ ਇਸ ਦੁਵਿਧਾ ਦੇ ਵਿੱਚ ਆ ਕਿ ਮੈਂ ਖਰਚਾ ਕਰਾਂ ਦਾ ਕਰਾਂ ਕਿੱਥੋਂ ਔਰ ਬੈਂਕਾਂ ਵਾਲੇ ਵੀ ਇੱਥੋਂ ਤੱਕ ਜਵਾਬ ਦੇ ਚੁੱਕੇ ਨੇ ਕਿ ਅਸੀਂ ਤੁਹਾਨੂੰ ਪੇਮੈਂਟਾਂ ਨਹੀਂ ਦੇਣੀਆਂ ਸਾਨੂੰ ਬੈਂਕ ਤੋਂ ਕਰਜ਼ਾ ਨਹੀਂ ਚਾਹੀਦਾ ਸਾਨੂੰ ਆਪਣੀ ਜਿਹੜੀ ਗੰਨੇ ਦੀ ਵਿਕਾਇਆ ਰਾਸ਼ੀ ਆ ਉਹ ਚਾਹੀਦੀ ਆ ਜਦ ਕਿ ਭਵੰਤਮਾਨ ਸਰਕਾਰ ਜਦੋਂ ਆਈ ਸੀਗੀ ਉਹ ਇੰਨੀ ਗੱਲ ਕਹਿੰਦੀ ਸੀ ਗੰਨੇ ਦੀ ਪੇਮੈਂਟ ਤੁਹਾਨੂੰ ਅਸੀਂ 21 ਦਿਨਾਂ ਦੇ ਵਿੱਚ ਤੁਹਾਡੇ ਖਾਤਿਆਂ ਦੇ ਵਿੱਚ ਪਾਵਾ ਕਰਾਂਗੇ ਕਿ ਜਿਹੜੀ ਅੱਜ ਪੰਜਾਬ ਸਰਕਾਰ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ ਆ ਆਪਣੇ ਵਾਅਦਿਆਂ ਤੋਂ ਪੂਰੀ ਨਹੀਂ ਉੱਤਰੀ ਉਹਦੇ ਵਿੱਚ ਅਸਫਲ ਹੋ ਰਹੀ ਆ ਪੂਰੀ ਤਰ੍ਹਾਂ ਫੇਲ ਹੋ ਰਹੀ ਆ ਜੀ ਸਾਡੀ ਸਰਕਾਰ ਤੋਂ ਇਹੀ ਮੰਗ ਆ ਕਿ ਜਿਹੜੇ ਸਾਡੇ ਪੰਜਾਬ ਦੇ ਗੰਨਾ ਕਾਸ਼ਟਕਾਰ ਆ ਉਹਨਾਂ ਦਾ ਜੋ ਵੀ ਵਕਾਇਆ ਰਾਸ਼ੀ ਆ ਉਹ ਸਾਡੇ ਖਾਤਿਆਂ ਵਿੱਚ ਪਾਣੀ ਚਾਹੀਦੀ ਆ